ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਐਲੋਵੀਰਾ ਦੀ ਸਬਜ਼ੀ ਬਣਾਉਣ ਦਾ ਦੱਸਾਂਗੀ ਤਰੀਕਾ। ਇਹ ਮੈਂ ਤੋੜ ਕੇ ਲਿਆਈ ਹਾਂ, ਮੇਰੇ ਗਾਰਡਨ ਵਿੱਚ ਹੀ ਲੱਗੇ ਹੋਏ ਆ। ਮੈਂ ਪਹਿਲਾਂ ਇਹਨੂੰ ਇਸ ਤਰ੍ਹਾਂ ਲਟਕਾ ਕੇ ਤੇ ਇਹਦਾ ਜਿਹੜਾ ਸਾਰਾ ਨਾ ਪੀਲਾ ਜਿਹਾ ਪਾਣੀ ਉਹ ਨਿਕਾਲ ਦਿੱਤਾ, ਠੀਕ ਹੈ, ਤੇ ਇਹਨੂੰ ਧੋ ਲਿਆ ਅੱਛੀ ਤਰ੍ਹਾਂ, ਠੀਕ ਹੈ। ਤੇ ਇਹਦੇ ਲਈ ਸਾਨੂੰ ਚਾਹੀਦੇ ਆ ਪਿਆਜ਼, ਟਮਾਟਰ, ਹਰੀ ਮਿਰਚ, ਲਸਣ ਅਦਰਕ ਦਾ ਪੇਸਟ ਮੈਂ ਥੋੜ੍ਹਾ ਜਿਹਾ ਪਾਵਾਂਗੀ ਤੇ ਘਿਓ ਤੇ ਬਾਕੀ ਬੇਸਿਕ ਮਸਾਲੇ ਜਿਹੜੇ ਆਪਾਂ ਸਬਜ਼ੀਆਂ 'ਚ ਪਾਉਂਦੇ ਹਾਂ। ਸਭ ਤੋਂ ਪਹਿਲਾਂ ਮੈਂ ਇਹਨੂੰ ਧੋ ਕੇ ਰੱਖਿਆ, ਹੁਣ ਮੈਂ ਇਹਨੂੰ ਕੱਟਦੀ ਹਾਂ ਤੇ ਉਹਦੇ ਦੌਰਾਨ ਹੀ ਆਪਾਂ ਇਹ ਜਿਹੜਾ ਪਿਆਜ਼ ਭੁੰਨਣੇ ਰੱਖ ਦਿੰਦੇ ਹਾਂ ਉੱਪਰ। ਇਹ ਦੇਖੋ, ਪਹਿਲਾਂ ਆਪਾਂ ਨੇ ਪੈਨ ਵਿੱਚ ਥੋੜ੍ਹਾ ਜਿਹਾ ਤੇਲ ਪਾ ਲਿਆ ਮੈਂ, 2 ਕੁ ਚਮਚ। ਤੇ ਠੀਕ ਹੈ ਜੀ, ਇਹਦੇ ਵਿੱਚ ਮੈਂ ਪਹਿਲਾਂ ਪਾਵਾਂਗੀ ਥੋੜ੍ਹਾ ਜਿਹਾ ਜੀਰਾ। ਤੇ ਇਹ ਥੋੜ੍ਹੀ ਜਿਹੀ ਪਾਵਾਂਗੀ ਹਿੰਗ। ਹਿੰਗ ਅੱਛੀ ਹੁੰਦੀ ਹੈ ਡਾਈਜੈਸਟ ਵਾਸਤੇ ਵੀ। ਤੇ ਐਲੋਵੀਰਾ ਦੇ ਤੁਹਾਨੂੰ ਬਹੁਤ ਹੈਲਥ ਬੈਨੀਫਿਟ ਹੈ। ਇਹਦੇ ਨਾਲ ਸਾਡੀ ਇਮਿਊਨਿਟੀ ਸਟਰੋਂਗ ਹੁੰਦੀ ਹੈ ਤੇ ਐਂਟੀਆਕਸੀਡੈਂਟਸ ਇਹਦੇ ਵਿੱਚ ਪਾਏ ਜਾਂਦੇ ਆ। ਤੇ ਇਹਦੇ 'ਚ ਵਿਟਾਮਿਨ ਈ ਬਹੁਤ ਜ਼ਿਆਦਾ ਹੁੰਦਾ ਤੇ ਸਾਨੂੰ ਸਕਿਨ ਵਾਸਤੇ ਵੀ ਬੜਾ ਬੈਨੀਫਿਟ ਹੈ ਇਹਦਾ। ਤੇ ਇੱਕ ਸਭ ਤੋਂ ਵੱਡੀ ਗੱਲ, ਸਾਨੂੰ ਨਾ ਜਿਨ੍ਹਾਂ ਨੂੰ ਜੋੜਾਂ ਦੇ ਦਰਦ ਹੈ, ਬਹੁਤ ਫਾਇਦਾ ਐਲੋਵੀਰਾ ਦਾ ਇਹਨਾਂ ਨੂੰ। ਹਫ਼ਤੇ 'ਚ ਦੋ ਵਾਰੀ ਜ਼ਰੂਰ ਖਾਣ, ਉਹਨਾਂ ਨੂੰ ਬੜੀ ਰਾਹਤ ਮਿਲੇਗੀ। ਤੇ ਇਹਦੇ ਬੜੇ ਫਾਇਦੇ ਹੈ, ਇਹ ਜ਼ਰੂਰ ਖਾਣੀ ਚਾਹੀਦੀ। ਔਰ ਬਣਾ ਕੇ ਸਬਜ਼ੀ ਇੱਕ ਵਾਰੀ ਦੇਖਿਓ, ਆਪਾਂ ਨੂੰ ਵੈਸੇ ਲੱਗਦਾ ਹਾਏ ਪਤਾ ਨਹੀਂ ਕਿਹੋ ਜਿਹੀ ਬਣਦੀ ਹੋਏਗੀ, ਪਰ ਬਹੁਤ ਅੱਛੀ ਬਣਦੀ ਹੈ ਸਬਜ਼ੀ। ਤੁਸੀਂ ਗੈਸ ਨਹੀਂ ਕਰ ਸਕਦੇ ਵੀ ਐਲੋਵੀਰਾ ਦੀ ਸਬਜ਼ੀ ਹੈ। ਇਹ ਥੋੜ੍ਹੇ ਜਿਹੇ ਪਿਆਜ਼ ਹੋ ਜਾਣ ਤੇ ਇੰਨੀ ਦੇਰ ਵਿੱਚ ਆਪਾਂ ਐਲੋਵੀਰਾ ਮੈਂ ਕੱਟਦੀ ਹਾਂ, ਤੁਹਾਨੂੰ ਦੱਸਦੀ ਹਾਂ ਕਿਵੇਂ ਕੱਟਣਾ ਇਹਨੂੰ। ਆਪਾਂ ਐਲੋਵੀਰਾ ਨੂੰ ਇਸ ਤਰ੍ਹਾਂ ਕੱਟਾਂਗੇ। ਮੈਂ ਪਿਛਲਾ ਹਿੱਸਾ ਤਾਂ ਕੱਟ ਲਿਆ ਤੇ ਇਹ ਆਪਾਂ ਨੇ ਜਿਹੜੇ ਸਾਈਡਾਂ ਤੋਂ ਇਹਦੇ ਕੰਡੇ ਜਿਹੇ ਆ ਨਾ, ਇਹ ਉਤਾਰ ਲੈਣੇ ਆ। ਇਹ ਇੱਥੋਂ ਵੀ ਥੋੜ੍ਹਾ ਜਿਹਾ ਕੱਟ ਲਿਆ ਤੇ ਇਹ ਦੇਖੋ। ਅੱਛਾ, ਕਈ ਲੋਕ ਤਾਂ ਇਹਦਾ ਨਾ ਇਹ ਗ੍ਰੀਨ ਪਾਰਟ ਇਹਦਾ ਸਬਜ਼ੀ ਵਿੱਚ ਪਾ ਦਿੰਦੇ ਆ, ਪਰ ਮੈਂ ਨਾ ਕਿਧਰੇ ਪੜ੍ਹਿਆ ਸੀ ਕਿ ਇਹ ਕਈ ਵਾਰੀ ਕਿਸੇ ਨੂੰ ਡਾਈਜੈਸਟ ਨਹੀਂ ਠੀਕ ਹੁੰਦਾ ਤੇ ਪੇਟ ਦੀ ਪ੍ਰੋਬਲਮ ਆ ਸਕਦੀ ਹੈ। ਤੇ ਮੈਂ ਇਹ ਸਬਜ਼ੀ ਵਿੱਚ ਇਹ ਹਿੱਸਾ ਕਦੇ ਨਹੀਂ ਪਾਇਆ। ਮੈਂ ਇਹਦਾ ਨਾ ਵਿੱਚੋਂ ਗੁੱਦਾ ਕੱਢ ਕੇ ਤੇ ਉਹਦੀ ਸਬਜ਼ੀ ਬਣਾਉਂਦੀ ਹਾਂ। ਇਹ ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਆਪਾਂ ਇਹਦਾ ਗੁੱਦਾ ਕੱਢਦੇ ਹਾਂ। ਇਹ ਦੇਖੋ ਜੀ, ਇਹ ਦੇਖੋ, ਇੰਨੇ ਪੀਸਿਸ ਕਰ ਲਵਾਂਗੀ ਮੈਂ।
ਤੇ ਇਹਨੂੰ ਆਪਾਂ ਛਿੱਲ ਲਵਾਂਗੇ ਇਸ ਤਰ੍ਹਾਂ। ਇਹ ਉੱਪਰਲਾ ਪਾਰਟ ਇਹਦਾ ਉਤਾਰ ਦਿਆਂਗੇ, ਵਿੱਚੋਂ ਨਿਕਲਦਾ ਤਾਂ ਥੋੜ੍ਹਾ ਹਿੱਸਾ ਹੀ ਹੈ, ਪਰ ਜਿਸ ਚੀਜ਼ ਦਾ ਡਾਊਟ ਹੋਵੇ ਮੈਂ ਉਹਨੂੰ ਨਹੀਂ ਯੂਜ਼ ਕਰਦੀ। ਇਹ ਦੇਖੋ, ਇਹ ਆਪਾਂ ਨੇ ਇੱਥੋਂ ਇਹਨੂੰ ਉਤਾਰ ਲਿਆ। ਇਹ ਦੇਖੋ, ਤੇ ਇੱਧਰੋਂ ਵੀ ਉਤਾਰ ਲਵਾਂਗੇ। ਜਿਹੜਾ ਵਿੱਚ ਹਿੱਸਾ ਰਹਿ ਜਾਏਗਾ ਨਾ, ਬਸ ਫਿਰ ਉਹਦੀ ਆਪਾਂ ਸਬਜ਼ੀ ਬਣਾਵਾਂਗੇ। ਇੱਕ ਹੋਰ ਆਉਂਦਾ ਐਲੋਵੀਰਾ ਦਾ, ਉਹਦਾ ਨਾ ਪੱਤਾ ਜ਼ਿਆਦਾ ਮੋਟਾ ਹੁੰਦਾ, ਉਹਦੇ ਵਿੱਚੋਂ ਥੋੜ੍ਹਾ ਜ਼ਿਆਦਾ ਗੁੱਦਾ ਨਿਕਲ ਜਾਂਦਾ। ਉਹ ਵੀ ਮੇਰਾ ਲੱਗਾ ਹੋਇਆ, ਵੈਸੇ ਉਹ ਉੱਪਰ ਲੱਗਾ ਹੋਇਆ ਸੀ, ਇਹ ਮੇਰਾ ਨੀਚੇ ਗਾਰਡਨ ਵਿੱਚ ਸੀ। ਮੈਂ ਕਿਹਾ ਚਲੋ ਇਸੇ ਤੇ ਆਪਾਂ ਬਣਾ ਲੈਂਦੇ ਹਾਂ। ਆਹ ਦੇਖੋ ਜੀ, ਇਹਨੂੰ ਬੜੇ ਆਰਾਮ ਨਾਲ ਇਹਦਾ ਕੱਢ ਲੈਣਾ ਹਿੱਸਾ ਜਿਹੜਾ ਇਹ। ਆਹ ਦੇਖੋ, ਤੇ ਜਾਂ ਇਹਨੂੰ ਆਪਾਂ ਛੋਟੇ ਪੀਸਿਸ 'ਚ ਕਰ ਲੈਂਦੇ ਹਾਂ। ਇਹ ਨਾ ਚਿਕਨਾ ਜਿਹਾ ਹੁੰਦਾ ਨਾ, ਹੱਥ ਵਿੱਚ ਫਿਸਲ ਜਾਂਦਾ ਹੈ। ਤੇ ਇਹਨੂੰ ਬੜੇ ਧਿਆਨ ਨਾਲ ਆਪਾਂ ਨੇ ਕੱਢਣਾ ਹੈ। ਆਹ ਦੇਖੋ ਜੀ, ਇਹ ਦੇਖੋ, ਇਹ ਥੋੜ੍ਹਾ ਬਹੁਤਾ ਰਹਿ ਜਾਏ ਤਾਂ ਕੋਈ ਗੱਲ ਨਹੀਂ, ਮਤਲਬ ਜ਼ਿਆਦਾ ਨਹੀਂ ਰਹਿਣਾ ਚਾਹੀਦਾ ਇਹਦਾ ਗ੍ਰੀਨ ਵਾਲਾ ਪਾਰਟ। ਆਹ ਦੇਖੋ, ਇਹ ਕੀਤਾ ਇਹਨਾਂ ਨੇ, ਆਪਾਂ ਨੇ ਉੱਪਰਲਾ ਹਿੱਸਾ ਹੀ ਉਤਾਰਿਆ ਤੇ ਇਹ ਜਿਹੜਾ ਦੇਖੋ, ਇਹ ਸਾਡਾ ਇਹ ਨਿਕਲ ਆਏਗਾ ਵਿੱਚੋਂ ਗੁੱਦਾ। ਇਹ ਹੁਣ ਫਿਸਲੀ ਜਾਂਦਾ, ਪਰ ਇਹ ਦੇਖੋ, ਜਦੋਂ ਆਪਾਂ ਇਹਦੇ ਪਿਆਜ਼ ਟਮਾਟਰ ਦਾ ਮਸਾਲਾ ਭੁੰਨ ਕੇ ਉਹਦੇ ਵਿੱਚ ਪਾਵਾਂਗੇ ਨਾ, ਇਹ ਇੱਕਦਮ ਥਿੱਕ ਹੋ ਜਾਂਦਾ ਹੈ। ਇਹ ਦੇਖੋ ਜੀ, ਇਹ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਉਤਾਰੀ ਜਾਵਾਂਗੇ, ਕੱਢੀ ਜਾਵਾਂਗੇ। ਇਹ ਸਾਡੇ ਪਿਆਜ਼ ਹੋ ਗਏ ਥੋੜ੍ਹੇ ਜਿਹੇ ਲਾਲ, ਤੇ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਲਸਣ ਅਦਰਕ ਦੀ ਪੇਸਟ ਪਾ ਦਾਂਗੀ, ਠੀਕ ਹੈ। ਤੇ ਇਹ ਥੋੜ੍ਹਾ ਜਿਹਾ ਕੱਚਾਪਨ ਇਹਦਾ ਦੂਰ ਹੋ ਜਾਵੇ। ਤੇ ਇਹਦੇ ਵਿੱਚ ਆਪਾਂ ਬੇਸਿਕ ਮਸਾਲੇ ਜਿਹੜੇ ਪਾਣੇ ਆ, ਨਮਕ, ਮਿਰਚ, ਹਲਦੀ, ਉਹ ਪਾ ਦਿਆਂਗੇ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਜੀਰਾ ਪਾਊਡਰ, ਥੋੜ੍ਹਾ ਜਿਹਾ ਮੈਂ ਮਾੜਾ ਜਿਹਾ ਪਾ ਦਾਂਗੀ ਗਰਮ ਮਸਾਲਾ, ਸਵਾਦ ਮੁਤਾਬਕ ਨਮਕ, ਕਿਉਂਕਿ ਮੇਰੀ ਥੋੜ੍ਹੀ ਸਬਜ਼ੀ ਹੈ, ਥੋੜ੍ਹਾ ਹੀ ਪਾਵਾਂਗੀ। ਹਲਦੀ, ਹਰੀ ਮਿਰਚ ਵੈਸੇ ਮੈਂ ਪਾਣੀ ਹੈ ਵਿੱਚ, ਤਾਂ ਲਾਲ ਚਲੋ ਮਾੜੀ ਜਿਹੀ ਪਾ ਦਿੱਤੀ। ਤੇ ਇਹ ਦੇਖੋ ਜੀ, ਇਹ ਸਾਡੇ ਹੋ ਗਏ ਮਸਾਲੇ ਭੁੰਨੇ ਗਏ। ਤੇ ਇਹਦੇ ਵਿੱਚ ਮੈਂ ਹੁਣ ਪਾ ਦਾਂਗੀ ਹਰੀ ਮਿਰਚ ਤੇ ਟਮਾਟਰ।
ਤੇ ਇਹ ਅਸੀਂ ਰੱਖ ਦਿੰਦੇ ਹਾਂ ਉਦੋਂ ਤੱਕ ਇਹ ਮਾੜੇ ਜਿਹੇ ਟਮਾਟਰ ਜਿਹੜੇ ਆ ਸੌਫਟ ਹੋ ਜਾਣ। ਤੇ ਚਲੋ, ਇੰਨੇ ਨੂੰ ਮੈਂ ਐਲੋਵੀਰਾ ਬਾਕੀ ਆਪਾਂ ਵਿੱਚੋਂ ਗੁੱਦਾ ਕੱਢ ਲੈਂਦੇ ਹਾਂ। ਇਹ ਮੈਂ ਦੇਖੋ, ਇਹ ਨਾ ਮੈਂ ਮੋਟਾ ਤੋੜ ਲਿਆਈ ਉੱਪਰੋਂ, ਤੇ ਇਹਦੇ ਵਿੱਚ ਗੁੱਦਾ ਅੱਛਾ ਹੁੰਦਾ ਹੈ। ਮੈਂ ਕਿਹਾ ਚਲੋ ਮੈਂ ਉਹੀ ਲੈ ਆਉਂਦੀ ਹਾਂ, ਇਹਦੇ 'ਚ ਤਾਂ ਬਹੁਤ ਥੋੜ੍ਹਾ ਨਿਕਲ ਰਿਹਾ ਸੀ। ਇਹ ਦੇਖੋ, ਇਸ ਤਰ੍ਹਾਂ ਪੀਸਿਸ ਕੱਢ ਲਏ ਤੇ ਇਹ ਦੇਖੋ, ਇੰਨੇ ਇੰਨੇ ਪੀਸਿਸ ਕਰ ਲਏ ਨੇ ਇਹਦਾ। ਇਹ ਆਪਾਂ ਨੇ ਉੱਪਰਲਾ ਪਾਰਟ ਛਿਲਕੇ ਦਾ, ਬਹੁਤੇ ਲੋਕ ਤਾਂ ਨਾ ਇਹ ਗ੍ਰੀਨ ਵਾਲਾ ਪਾਰਟ ਵਿੱਚੇ ਪਾ ਦਿੰਦੇ ਆ, ਪਰ ਮੈਂ ਨਹੀਂ ਪਾਉਂਦੀ ਵੀ। ਇਹ ਦੇਖੋ ਜੀ, ਠੀਕ ਹੈ। ਤੇ ਇਹ ਹੁਣ ਆਪਾਂ ਇਹ ਆਹ ਦੇਖੋ ਜੀ, ਇਹਨੂੰ ਨਾ ਥੋੜ੍ਹਾ ਉਲਟਾ ਰੱਖ ਕੇ ਤਾਂ ਉਹ ਜ਼ਰੂਰ, ਆਹ ਵੇਖੋ ਕਿੰਨਾ ਅੱਛਾ ਨਿਕਲ ਗਿਆ ਨਾ। ਜਿਹੜਾ ਯੈਲੋ ਪਾਣੀ ਹੁੰਦਾ ਨਾ, ਉਹ ਜ਼ਰੂਰ ਇਹਦਾ ਨਿਕਾਲਣਾ ਹੈ। ਇਹ ਆਹ ਦੇਖੋ, ਇਹ ਦੋ ਲੇਅਰਸ ਨਿਕਲ ਆਈਆਂ, ਵੇਖੋ। ਇਹ ਜ਼ਿਆਦਾ ਮੋਟਾ ਇਹਦਾ ਬੀ ਹੁੰਦਾ ਹੈ ਨਾ, ਤੇ ਇਹ ਬਹੁਤ ਮੋਟਾ ਵਿੱਚੋਂ ਨਿਕਲ ਆਉਂਦਾ ਹੈ। ਤੇ ਆਹ ਦੇਖੋ ਜੀ, ਆਪਾਂ ਇਹਨੂੰ ਉੱਪਰੋਂ ਇਹਨੂੰ ਆਪਾਂ ਨੇ ਪਤਲਾ ਪਤਲਾ ਇਹ ਉਤਾਰ ਲਿਆ, ਠੀਕ ਹੈ। ਤੇ ਇੱਧਰੋਂ ਵੀ ਉਤਾਰ ਲਿਆ। ਤੇ ਇਹ ਦੇਖੋ, ਸਾਡਾ ਇੰਨਾ ਮੋਟਾ ਨਿਕਲ ਆਇਆ। ਇਹਦੇ ਆਪਾਂ ਇਹ ਪੀਸਿਸ ਕਰ ਲਵਾਂਗੇ। ਇਹ ਦੇਖੋ। ਇਹਦਾ ਪੀਲਾ ਹਿੱਸਾ ਆਪਾਂ ਨੇ ਜ਼ਰੂਰ ਉਤਾਰਨਾ ਹੈ, ਕਿਉਂਕਿ ਇਹਦੇ 'ਚ ਨਾ ਕੌੜਾਪਨ ਹੁੰਦਾ ਹੈ। ਬਸ ਇਸੇ ਤਰ੍ਹਾਂ ਜਿਹੜਾ ਮੇਰਾ ਇੱਕ ਹੋਰ ਰਹਿ ਗਿਆ, ਉਹ ਵੀ ਆਪਾਂ ਨਿਕਾਲ ਲੈਂਦੇ ਹਾਂ, ਫਿਰ ਮਿਲਦੇ ਹਾਂ। ਇਹ ਸਾਡਾ ਮਸਾਲਾ ਹੋ ਗਿਆ ਤਿਆਰ ਤੇ ਇਹਦੇ ਵਿੱਚ ਆਪਾਂ ਹੁਣ ਇਹਦੇ ਪੀਸਿਸ ਪਾ ਦਾਂਗੇ। ਦੇਖੋ, ਇਹ ਇਸ ਤਰ੍ਹਾਂ ਲੱਗਦਾ ਹੈ ਟਰਾਂਸਪੇਰੈਂਟ ਜੇ ਵੀ ਇਹ ਵਿੱਚ ਪਾਵਾਂਗੇ ਤਾਂ ਸ਼ਾਇਦ ਫੁੱਲ ਹੀ ਜਾਣਗੇ, ਪਰ ਇਹ ਦੇਖੋ, ਵਿੱਚ ਪਾਉਂਦਿਆਂ ਸਾਰ ਨਾ ਇੱਕਦਮ ਥਿਕ ਹੋ ਜਾਣਗੇ। ਤੇ ਇਹ 2 ਮਿੰਟ ਵਿੱਚ ਸਾਡਾ ਇਹ ਹੋ ਜਾਣਾ ਤਿਆਰ। ਇਹ ਸਾਰਾ ਬਿਲਕੁਲ ਇਹਦਾ ਜਿਹੜਾ ਚਿਪਚਿਪਾਪਨ ਹੈ ਨਾ, ਸਾਰਾ ਇਹ ਹੋ ਜਾਏਗਾ ਡਰਾਈ। ਇਹਦੇ ਕਿੰਨੇ ਮੋਟੇ ਮੋਟੇ ਪੀਸਿਸ ਨਿਕਲੇ ਆ ਨਾ, ਤੇ 2 ਮਿੰਟ ਆਪਾਂ ਇਹਨੂੰ ਢੱਕ ਦਿੰਦੇ ਹਾਂ।
ਹਾਂਜੀ, ਇਹ ਸਾਡੀ ਦੇਖੋ ਐਲੋਵੇਰਾ ਦੀ ਸਬਜ਼ੀ ਹੋ ਗਈ ਤਿਆਰ। ਠੀਕ ਹੈ, ਹੁਣ ਆਪਾਂ ਇਹਨੂੰ ਡੋਂਗੇ 'ਚ ਨਿਕਾਲ ਲੈਂਦੇ ਹਾਂ। ਇਹ ਦੇਖੋ, ਇਹਦੇ ਬਹੁਤ ਬੈਨੀਫਿਟ ਹੈ। ਜ਼ਰੂਰ ਹਫਤੇ 'ਚ ਇੱਕ ਅੱਧੀ ਵਾਰੀ ਬਣਾ ਕੇ ਇਹਦਾ ਸੇਵਨ ਕਰੋ। ਜਿਨ੍ਹਾਂ ਨੂੰ ਪੇਨ ਹੈ ਕੋਈ ਜੋੜਾਂ ਦੀ ਜਾਂ ਕੁਛ, ਉਹਨਾਂ ਲਈ ਤਾਂ ਬਹੁਤ ਫਾਇਦੇਮੰਦ ਹੈ। ਤੇ ਬਿਲਕੁਲ ਪਤਾ ਹੀ ਨਹੀਂ ਚੱਲਦਾ ਕਿ ਇਹ ਆਪਾਂ ਨੇ ਐਲੋਵੀਰਾ ਦੀ ਸਬਜ਼ੀ ਬਣਾਈ ਹੈ। ਹਾਂ, ਦੇਖੋ, ਦੇਖੋ, ਖੁਸ਼ਬੂ ਵੀ ਬਹੁਤ ਅੱਛੀ ਆ ਰਹੀ ਹੈ ਤੇ ਲੁੱਕ ਵੀ ਕਿੰਨੀ ਵਧੀਆ, ਦੇਖਣ ਨੂੰ ਬਿਲਕੁਲ ਘੀਏ ਦੀ ਸਬਜ਼ੀ ਵਰਗੀ ਲੱਗਦੀ ਹੈ ਤੇ ਬਹੁਤ ਸਵਾਦ ਹੈ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਖੁਸ਼ ਰਹੋ।